ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ Grewal dairy farm zero ਤਿੰਨ ਤੇ। ਅੱਜ ਵਾਲੀ ਵੀਡੀਓ ਤੁਹਾਨੂੰ ਦਿਖਾਉਣੇ ਆ ਜੀ ਪਸ਼ੂ ਮੰਡੀ ਕਿੱਲਿਆਂਵਾਲੀ।
ਹਾਂ, ਚੱਲ ਚੱਲਦੀ ਦੇਖ ਲਾ।
ਬਹੁਤ ਸਾਰਾ ਮਾਲ ਇੱਥੇ ਪਸ਼ੂ ਮੰਡੀ ਤੇ ਆਉਂਦਾ ਜੀ, ਗਾਵਾਂ, ਮੱਝਾਂ, ਵੱਛੀਆਂ, ਬਹਿੜਾਂ।
ਭਾਅ ਦਾ ਇੱਕ ਅ- ਅਸਰ ਕੰਮ ਕਰਦੇ ਆ।
ਆ ਗਾਂ ਲੱਗ ਪਾਸ ਹੋਈ ਜਾਂਦੀ ਹੈ।
ਤੂੰ ਵੀ ਸਾਡੇ ਨਾਲ
ਸੌਦਾ ਇਹਦਾ ਹੋ ਚੁੱਕਿਆ।
ਬੱਚੇ ਚੰਗੀ ਆ ਬਾਈ, ਦੋ ਦੰਦ ਬੱਚੇ ਨੂੰ।
ਦੋ ਦੰਦ ਆ ਜੀ।
ਤੁਹਾਨੂੰ ਕਰਵਾਉਣੇ ਆ ਇਸ ਬਾਈ ਨਾਲ ਗੱਲਬਾਤ। ਤਿੰਨਾਂ ਤਿੰਨ ਨਾਲ ਗਏ ਕਿਸੇ ਵੀਰ ਦੇ।
ਤੋਰੀ ਬਾਈ ਸੋਰੀ।
ਛੋਟੀ ਹੈ, ਉਹ ਛੋਟੀ ਹੈ ਬਈ, ਪਹਿਲਵਾਨ ਹੈ। ਪਹਿਲਾਂ ਨਹੀਂ
ਬੋਡੀ ਕਿਲੋ ਖੁੱਲਾ।
ਬਹੁਤ ਚੰਗੀ ਵਹਿੜ ਹੈ ਜੀ।
ਵਾਲੀ ਗੱਲ ਛੋਟੀ ਆ।
ਉਹ ਦੱਸਣਾ
ਤਰੀਕੇ ਵਾਲਾ ਦੇਖ।
ਹੈ ਸਾਡੇ ਨਾਲ ਅਸਰ ਦੀ ਦੋਤੀ ਹੈ, ਚੋਤੀ ਅੱਧੀ। ਹਾਂ, ਦੋ ਦੰਦ ਬੱਚੀ ਮੂੰਹ ਦੋ ਦੀ ਚੋ ਸੂਟ ਦੀ ਅੱਧੀ।
ਰੋਟੀ ਫਿਰ ਐਂ ਦੱਸਗਾ ਭੈਣ ਦੇ ਨਾਲ।
ਨਗਰੇ ਕਰ ਆ ਮੇਰਾ ਕੰਮ ਕਰਕੇ ਜਾਏਗਾ।
ਅੱਜ ਕੋਈ ਕੰਮ ਤਾਂ ਚੱਲਣ ਦੇ।
ਹੂੰ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਜੀ ਆਪਣਾ?
ਬਾਜੀ ਸਿੰਘ ਜੀ, ਪਿੰਡ ਘੁੱਦਾ, ਜ਼ਿਲ੍ਹਾ ਬਠਿੰਡਾ ਜੀ।
ਬਾਜੀ ਸਿੰਘ ਬਾਈ ਦਾ ਨਾਂ ਹੈ ਜੀ, ਪਿੰਡ ਘੁੱਦਾ, ਜ਼ਿਲ੍ਹਾ ਬਠਿੰਡਾ ਜੀ। ਮੋਬਾਈਲ ਨੰਬਰ ਬਾਈ ਜੀ?
ਨੱਬੇ ਦੋ ਅਠੱਤੀ ਇਕਹੱਤਰ ਜ਼ੀਰੋ ਇਕਤਾਲੀ ਜੀ।
ਨੱਬੇ ਦੋ ਅਠੱਤੀ ਇਕਹੱਤਰ ਜ਼ੀਰੋ ਇਕਤਾਲੀ ਬਾਈ ਦਾ ਮੋਬਾਈਲ ਨੰਬਰ ਹੈ ਜੀ।
ਇਕਤਾਲੀ ਜੀ।
ਆਹ ਤਿੰਨ ਨਗ ਆਪਣੇ ਜੀ?
ਆ ਤਿੰਨੇ ਨਗ ਆਪਣੇ ਜੀ।
ਕਿਹੜਾ ਸੂਆ ਵਹਿੜ ਹੈ ਜੀ?
ਇਹ ਪਹਿਲਵਾਨ ਆ, ਪਹਿਲ ਪਹਿਲਾ ਸੂਆ ਜੀ, ਦੋ ਦੰਦ ਬੱਛੀ ਮੂੰਹ ਜੀ।
ਮੂੰਹੋਂ ਦੋ ਦੰਦ ਹੈ ਜੀ, ਪਹਿਲਾ ਸੂਆ ਸੂਣ ਲਈ ਤਿਆਰ ਹੈ ਬੱਚੀ।
ਅੱਜ ਚੌਥਾ ਦਿਨ ਸੂਈ ਨਾਲ ਵੀਹ ਕਿਲੋ ਤੋਂ ਤਿਆਰ ਆ ਜੀ।
ਬਹੁਤ ਚੰਗੀ ਵੱਛੀ। ਅੱਛਾ, ਸੂਈ ਹੋਈ ਹੈ ਜੀ।
ਤੋਰੀ ਇਹਨੂੰ।
ਬੱਚਾ ਜੀ?
ਆ ਮਾਰ ਬੱਛਾ ਜੀ।
ਮਗਰ ਬੱਚਾ ਜੀ। ਤੋਰਤੀ ਸੀ, ਤੋਰ ਦਿਖਾ ਦੇ।
ਹੋਰ ਇਹਦਾ ਇੱਕ ਪੰਦਰਾਂ ਕਰਦੇ ਆ ਜੀ।
ਕੀ ਮੁੱਲ ਕਰਦੇ ਬਾਈ ਜੀ ਇਹਦਾ? ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਮੁੱਲ ਹੈ ਜੀ। ਬਾਕੀ ਤੁਸੀਂ ਬਾਈ ਨਾਲ ਗੱਲ ਕਰ ਲਿਓ। ਹਾਂ ਜੀ, ਦੋ ਨੰਬਰ ਜੀ।
ਦੂਜਾ ਨੰਬਰ ਆ ਖੜੇ, ਆ ਵੀ ਪਹਿਲਵਾਨ ਬੱਛੀ ਆ ਜੀ।
ਇਹ ਵੀ ਪਹਿਲਣ ਬੱਚੀ ਹੈ ਜੀ, ਚਾਰ ਦੰਦ ਬੱਚੀ ਹੈ, ਬਹੁਤ ਸੋਹਣੀ ਹੈ।
ਮੂੰਹ ਚਾਰ ਦੰਦ ਆ ਜੀ।
ਤੋਰਿਓ ਜੀ। ਬਹੁਤ ਚੰਗੀ ਥਣ ਕੁਆਲਿਟੀ ਹੈ ਜੀ। ਇਹ ਵੀ ਬਾਈ ਬਾਜੀ ਘੁੱਦੇ ਵਾਲੇ ਦੀ ਹੈ। ਕੀ ਮੁੱਲ ਆ ਬਾਈ ਜੀ ਇਹਦਾ?
ਇਹਦਾ ਇੱਕ ਲੱਖ ਚਾਲੀ ਹਜ਼ਾਰ ਰੁਪਏ ਜੀ।
ਇੱਕ ਲੱਖ ਚਾਲੀ ਹਜ਼ਾਰ ਰੁਪਏ ਮੁੱਲ ਹੈ ਜੀ। ਬਹੁਤ ਚੰਗੀ ਥਣ ਕੁਆਲਿਟੀ ਹੈ ਜੀ।
ਚਾਰ ਦੰਦ ਦਾ ਮੂੰਹ ਹੈ, ਪਹਿਲਵਾਨ ਆ ਜੀ।
ਹਾਂ ਜੀ, ਤਿੰਨ ਨੰਬਰ ਜੀ।
ਤਿੰਨ ਨੰਬਰ ਦੂਜਾ ਸੂਆ ਜੀ।
ਤਿੰਨ ਨੰਬਰ ਦੂਜਾ ਸੂਆ ਹੈ। ਦੇਖੋ ਦੋਸਤੋ, ਥਣ ਕੁਆਲਿਟੀ ਦੇਖੋ ਜੀ। ਇਹਦਾ ਮੁੱਲ ਜੀ?
ਇਹਦਾ ਇੱਕ ਪੈਂਤੀ ਹੈ ਜੀ।
ਇੱਕ ਲੱਖ ਪੈਂਤੀ ਹਜ਼ਾਰ ਮੁੱਲ ਹੈ ਜੀ।
ਤੋਰ ਦੇ ਇਹਨੂੰ ਜੀ।
ਬਾਈ ਬਾਜੀ ਦਾ ਵਪਾਰ ਦਾ ਕੰਮ ਹੈ ਜੀ। ਜੇ ਕਿਸੇ ਵੀਰ ਨੇ ਫੇਰ ਵੀ ਪਸ਼ੂ ਲੈਣੇ ਹੋਣ, ਬਾਈ ਦਾ ਮੋਬਾਈਲ ਨੰਬਰ ਵਿੱਚ ਬੋਲਤਾ ਹੈ, ਤੁਸੀਂ ਸੰਪਰਕ ਕਰ ਸਕਦੇ ਹੋ।
ਘਰੇ ਵੀ ਚਾਰ ਗਾਈਆਂ ਵਿੱਚ ਹੋਲਸੇਲ ਦਾ ਕੰਮ ਆ।
ਬਹੁਤ ਚੰਗੇ ਥਣ ਹਵਾਨੇ ਦੀ ਗਾਂ। ਬਾਕੀ ਦੋਸਤੋ, ਪਸ਼ੂ ਮੰਡੀ ਕਿੱਲਿਆਂਵਾਲੀ ਵੈਸੇ ਡੱਬਵਾਲੀ ਦੇ ਨਾਂ ਨਾਲ ਜ਼ਿਆਦਾ ਮਸ਼ਹੂਰ ਹੈ ਜੀ। ਬਹੁਤ ਸੋਹਣਾ ਮੇਲਾ ਭਰਦਾ ਜੀ ਇੱਥੇ, ਮਾਰੋ ਨਿਗਾਹ। ਬਹੁਤ ਚੰਗੇ ਹਰ ਛੋਟੇ ਵੱਡੇ ਭਾਅ ਦੇ ਪਸ਼ੂ ਇੱਥੇ ਆਉਂਦੇ ਆ ਜੀ।
ਮੰਨ ਗਈ ਵਧੀਆ।
ਤੁਹਾਨੂੰ ਹੋਰ ਦਿਖਾ ਦਿੰਦੇ ਹਾਂ। ਹਾਂਜੀ, ਆਹ ਗਾਂ ਸੀ ਬਾਈਆਂ ਦੀ, ਇਹਦਾ ਸੌਦਾ ਦੇ ਹੋ ਗਿਆ ਜੀ। ਇਹ ਵਿਕ ਚੁੱਕੀ ਹੈ ਵੈਸੇ। ਬਹੁਤ ਚੰਗੀ ਥਾਂ ਕੁਆਲਿਟੀ ਗਾਂ ਸੀ ਇਹ ਜਰਸੀ। ਦੋਸਤੋ, ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਪਸ਼ੂਆਂ ਦੀਆਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਜੇ ਤੁਸੀਂ ਇੰਸਟਾ ਤੇ ਦੇਖਦੇ ਹੋ ਤਾਂ ਇੰਸਟਾ ਤੇ ਵੀ ਆਪਾਂ ਨੂੰ ਫੋਲੋ ਕਰ ਲਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਕਰੋ ਜੀ। ਜੇ ਕਿਸੇ ਵੀਰ ਨੇ ਆਪਣੇ ਪਸ਼ੂਆਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਨੌਂ ਚਾਰ ਛੇ ਅੱਠ ਅੱਠ ਦੋ ਚਾਰ ਸੱਤ ਛੇ ਛੇ ਹੈ ਜੀ। ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ ਦੋਸਤੋ।